ਸਮੇਂ ਸਿਰ ਨਾ ਜੇ ਫਸਲਾਂ ਨੂੰ ਦੇਈਏ ਪਾਣੀ, ਸਮੇਂ ਸਿਰ ਨਾ ਜੇ ਫਸਲਾਂ ਨੂੰ ਦੇਈਏ ਪਾਣੀ, ਜੋਸ਼ ਜੋਬਨ ਉੱਤੇ ਨਾ ਆ ਲਹਿਰਾਉਂਦੀਆਂ ਨੇ, ਜੋਬਨ ਉੱਤੇ ਨਾ ਆ ਲਹਿਰਾਉਂਦੀਆਂ ਨੇ। ਸਮਾਂ ਰਹਿੰਦੇ ਜੋ ਮਰੀਜ਼ ਨਾ ਜਾਣ ਸਾਂਭੇ, ਸਮਾਂ ਰਹਿੰਦੇ ਜੋ ਮਰੀਜ਼ ਨਾ ਜਾਣ ਸਾਂਭੇ, ਜਿੰਦਾ ਮੁੜਨਾ ਹੱਥ ਵਿੱਚ ਆਉਂਦੀਆਂ ਨੇ, ਜਿੰਦਾ ਮੁੜਨਾ ਹੱਥ ਵਿੱਚ ਆਉਂਦੀਆਂ ਨੇ। ਜਿਹੜੇ ਬਾਗਾਂ ਨੂੰ ਸੋਕੇ ਦੀ ਮਾਰ ਪੈ ਜੇ, ਜਿਹੜੇ ਬਾਗਾਂ ਨੂੰ ਸੋਕੇ ਦੀ ਮਾਰ ਪੈ ਜੇ, ਉਹਨਾਂ ਬਾਗਾਂ ਨਾ ਬੁਲਬੁਲਾਂ ਗਾਉਂਦੀਆਂ ਨੇ, ਉਹਨਾਂ ਬਾਗੀਂ ਨਾ ਬੁਲਬੁਲਾਂ ਗਾਉਂਦੀਆਂ ਨੇ। ਰਾਜ ਲਹੇੜੀ ਜੇ ਸਰਕਾਰਾਂ ਵਿੱਚ ਫੁੱਟ ਪੈ ਜੇ, ਰਾਜ ਲਹੇੜੀ ਜੇ ਸਰਕਾਰਾਂ ਵਿੱਚ ਫੁੱਟ ਪੈ ਜੇ, ਬਹੁਤਾ ਚਿਰ ਨਾ ਹੁਕਮ ਚਲਾਉਂਦੀਆਂ ਨੇ, ਬਹੁਤਾ ਚਿਰ ਨਾ ਹੁਕਮ ਚਲਾਉਂਦੀਆਂ ਨੇ। ਸਮੇਂ ਸਿਰ ਨਾ ਜੇ ਫਸਲਾਂ ਨੂੰ ਦਈਏ ਪਾਣੀ, ਸਮੇਂ ਸਿਰ ਨਾ ਜੇ ਫਸਲਾਂ ਨੂੰ ਦਈਏ ਪਾਣੀ, ਜੋਬਨ ਉੱਤੇ ਨਾ ਆ ਲਹਿਰਾਉਂਦੀਆਂ ਨੇ, ਜੋਬਨ ਉੱਤੇ ਨਾ ਆ ਲਹਿਰਾਉਂਦੀਆਂ ਨੇ, ਜੋਬਨ ਉੱਤੇ ਨਾ ਆ ਲਹਿਰਾਉਂਦੀਆਂ ਨੇ।